ਬ੍ਰਿਟੇਨ ਦੇ ਵਿੱਚ ਭਾਰਤ ਦੇ ਦੋ ਨੌਜਵਾਨਾਂ ਨੂੰ ਹੋਈ 34 ਸਾਲ ਦੀ ਕੈਦ। ਖੇਤੀਬਾੜੀ ਉਤਪਾਦਾਂ ਵਿੱਚ ਲੁਕੋ ਕੇ ਨਸ਼ਾ ਤਸਕਰੀ ਕਰਨ ਦੇ ਲੱਗੇ ਦੋਸ਼। ਬ੍ਰਿਟੇਨ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਦੋਸ਼ੀ ਪਾਏ ਜਾਣ ਤੋਂ ਬਾਅਦ ਭਾਰਤੀ ਮੂਲ ਦੇ ਦੋ ਵਿਅਕਤੀਆਂ ਨੂੰ ਕੁੱਲ 34 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਲੰਡਨ ਦੀ ਇੱਕ ਹੇਠਲੀ ਅਦਾਲਤ ਨੇ ਦੋਵਾਂ ਨੂੰ ਅਫਰੀਕਾ ਅਤੇ ਦੱਖਣੀ ਅਮਰੀਕਾ ਤੋਂ ਖੇਤੀਬਾੜੀ ਉਤਪਾਦਾਂ ਵਿੱਚ ਲੁਕੋ ਕੇ ਨਸ਼ਿਆਂ ਦੀ ਤਸਕਰੀ ਕਰਨ ਦਾ ਦੋਸ਼ੀ ਪਾਇਆ ਗਿਆ। ਆਨੰਦ ਤ੍ਰਿਪਾਠੀ, ਜਿਸ ਦੀ ਉਮਰ 61 ਸਾਲ, ਅਤੇ ਵਰੁਣ ਭਾਰਦਵਾਜ, ਜਿਸ ਦੀ ਉਮਰ 39 ਸਾਲ, ਉਹਨਾਂ ਨੂੰ ਸਿਗਰਟ ਦੇ ਦੇਣਯੋਗ ਇੰਪੋਰਟ ਡਿਊਟੀ ਦੀ ਚੋਰੀ ਦਾ ਦੋਸ਼ੀ ਵੀ ਠਹਿਰਾਇਆ ਗਿਆ। ਇਹ ਸਿਗਰਟ ਚੇਨਈ, ਮੁੰਬਈ ਤੋਂ ਬੰਬੇ ਮਿਕਸ ਸਨੈਕਸ ਦੇ ਉਤਪਾਦਾਂ ਅਤੇ ਸ਼੍ਰੀਲੰਕਾ ਤੋਂ ਨਾਰੀਅਲ ਦੇ ਛਿਲਕਿਆਂ ਦੀ ਵਰਤੋਂ ਕਰਨ ਵਾਲੀ ਮੈਟ ਬਣਾਉਣ ਵਾਲੀ ਕੰਪਨੀ ਵਿੱਚੋਂ ਲਿਆਂਦੀ ਗਈ ਸੀ। ਬ੍ਰਿਟੇਨ ਦੀ ਕਰਾਊਨ ਪ੍ਰੋਸੀਕਿਊਸ਼ਨ ਸਰਵਿਸ CPS ਨੇ ਕਿਹਾ ਕਿ ਦੋਨਾਂ ਨੇ ਆਪਣੀ ਕੰਪਨੀ ਨੂੰ ਨਸ਼ੀਲੇ ਪਦਾਰਥਾਂ ਅਤੇ ਸਿਗਰਟ ਵਾਲੇ ਸ਼ਿਪਿੰਗ ਕੰਟੇਨਰਾਂ ਨੂੰ ਖਾਲੀ ਕਰਨ ਲਈ ਕਵਰ ਤੌਰ ਤੇ ਵਰਤਿਆ ਸੀ। ਉਹਨਾਂ ਨੂੰ ਆਪਣੇ ਨਿਯੰਤਰਿਤ ਮੰਜ਼ਿਲ ਤੋਂ ਆਪਣੇ ਨਿਯੰਤਰਣ ਅਧੀਨ ਦੇ ਵਿੱਚ ਗੋਦਾਮ ਵਿੱਚ ਪਹੁੰਚਾਇਆ ਸੀ। ਤਾਂ ਵੱਡਾ ਘਪਲਾ ਕਰ ਰਹੇ ਸੀਗੇ। ਤਾਂ ਨਸ਼ੇ ਦਾ ਜਦੋਂ ਮਾਮਲਾ ਸਾਹਮਣੇ ਆਇਆ ਤਾਂ ਕਿਤੇ ਨਾ ਕਿਤੇ ਨਸ਼ੇ ਦੇ ਮਾਮਲੇ ਦੇ ਵਿੱਚ ਬੰਦਾ ਨਹੀਂ ਬਖਸ਼ਿਆ ਜਾਂਦਾ। ਤਾਂ ਇਸੇ ਤਰ੍ਹਾਂ ਹੀ ਬ੍ਰਿਟੇਨ ਦੀ ਸਰਕਾਰ ਦੇ ਰੂਲ ਬਹੁਤ ਜ਼ਿਆਦਾ ਸਖਤ ਨੇ, ਤਾਂ ਉਹਨਾਂ ਦੇ ਵੱਲੋਂ ਕਾਰਵਾਈ ਕਰਦਿਆਂ ਇਹਨਾਂ ਦੋਨਾਂ ਨੂੰ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਤੇ 34 ਸਾਲ ਦੀ ਕੈਦ ਸੁਣਾਈ ਹੈ। ਬ੍ਰਿਟੇਨ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਦੋਸ਼ੀ ਪਾਏ ਜਾਣ ਤੋਂ ਬਾਅਦ ਭਾਰਤੀ ਮੂਲ ਦੇ ਦੋ ਵਿਅਕਤੀਆਂ ਨੂੰ ਕੁੱਲ 34 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਲੰਡਨ ਦੀ ਇੱਕ ਹੇਠਲੀ ਅਦਾਲਤ ਨੇ ਦੋਵਾਂ ਨੂੰ ਅਫਰੀਕਾ ਅਤੇ ਦੱਖਣੀ ਅਮਰੀਕਾ ਤੋਂ ਖੇਤੀਬਾੜੀ ਉਤਪਾਦਾਂ ਵਿੱਚ ਲੁਕੋ ਕੇ ਨਸ਼ਿਆਂ ਦੀ ਤਸਕਰੀ ਕਰਨ ਦਾ ਦੋਸ਼ੀ ਪਾਇਆ ਗਿਆ। ਆਨੰਦ ਤ੍ਰਿਪਾਠੀ, ਜਿਸ ਦੀ ਉਮਰ 61 ਸਾਲ, ਅਤੇ ਵਰੁਣ ਭਾਰਦਵਾਜ, ਜਿਸ ਦੀ ਉਮਰ 39 ਸਾਲ, ਉਹਨਾਂ ਨੂੰ ਸਿਗਰਟ ਦੇ ਦੇਣਯੋਗ ਇੰਪੋਰਟ ਡਿਊਟੀ ਦੀ ਚੋਰੀ ਦਾ ਦੋਸ਼ੀ ਵੀ ਠਹਿਰਾਇਆ ਗਿਆ। ਇਹ ਸਿਗਰਟ ਚੇਨਈ, ਮੁੰਬਈ ਤੋਂ ਬੰਬੇ ਮਿਕਸ ਸਨੈਕਸ ਦੇ ਉਤਪਾਦਾਂ ਅਤੇ ਸ਼੍ਰੀਲੰਕਾ ਤੋਂ ਨਾਰੀਅਲ ਦੇ ਛਿਲਕਿਆਂ ਦੀ ਵਰਤੋਂ ਕਰਨ ਵਾਲੀ ਮੈਟ ਬਣਾਉਣ ਵਾਲੀ ਕੰਪਨੀ ਵਿੱਚੋਂ ਲਿਆਂਦੀ ਗਈ ਸੀ। ਬ੍ਰਿਟੇਨ ਦੀ ਕਰਾਊਨ ਪ੍ਰੋਸੀਕਿਊਸ਼ਨ ਸਰਵਿਸ CPS ਨੇ ਕਿਹਾ ਕਿ ਦੋਨਾਂ ਨੇ ਆਪਣੀ ਕੰਪਨੀ ਨੂੰ ਨਸ਼ੀਲੇ ਪਦਾਰਥਾਂ ਅਤੇ ਸਿਗਰਟ ਵਾਲੇ ਸ਼ਿਪਿੰਗ ਕੰਟੇਨਰਾਂ ਨੂੰ ਖਾਲੀ ਕਰਨ ਲਈ ਕਵਰ ਤੌਰ ਤੇ ਵਰਤਿਆ ਸੀ। ਉਹਨਾਂ ਨੂੰ ਆਪਣੇ ਨਿਯੰਤਰਿਤ ਮੰਜ਼ਿਲ ਤੋਂ ਆਪਣੇ ਨਿਯੰਤਰਣ ਅਧੀਨ ਦੇ ਵਿੱਚ ਗੋਦਾਮ ਵਿੱਚ ਪਹੁੰਚਾਇਆ ਸੀ। ਤਾਂ ਵੱਡਾ ਘਪਲਾ ਕਰ ਰਹੇ ਸੀਗੇ। ਤਾਂ ਨਸ਼ੇ ਦਾ ਜਦੋਂ ਮਾਮਲਾ ਸਾਹਮਣੇ ਆਇਆ ਤਾਂ ਕਿਤੇ ਨਾ ਕਿਤੇ ਨਸ਼ੇ ਦੇ ਮਾਮਲੇ ਦੇ ਵਿੱਚ ਬੰਦਾ ਨਹੀਂ ਬਖਸ਼ਿਆ ਜਾਂਦਾ। ਤਾਂ ਇਸੇ ਤਰ੍ਹਾਂ ਹੀ ਬ੍ਰਿਟੇਨ ਦੀ ਸਰਕਾਰ ਦੇ ਰੂਲ ਬਹੁਤ ਜ਼ਿਆਦਾ ਸਖਤ ਨੇ, ਤਾਂ ਉਹਨਾਂ ਦੇ ਵੱਲੋਂ ਕਾਰਵਾਈ ਕਰਦਿਆਂ ਇਹਨਾਂ ਦੋਨਾਂ ਨੂੰ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਤੇ 34 ਸਾਲ ਦੀ ਕੈਦ ਸੁਣਾਈ ਹੈ।